ਦੋਸਤੋ, journey ਵਿਦ ਧਰਮ ਦੇ ਇਸ ਐਪੀਸੋਡ ਵਿੱਚ ਤੁਹਾਡਾ ਸਵਾਗਤ ਹੈ। ਇਸ ਐਪੀਸੋਡ ਵਿੱਚ ਤੁਹਾਨੂੰ ਵਿਖਾਉਣ ਜਾ ਰਿਹਾ ਭਾਰਤ ਦਾ ਪ੍ਰਸਿੱਧ ਕਿਲ੍ਹਾ Mehrangarh. Mehrangarh ਜਿਹੜਾ Rajasthan ਦੇ Jodhpur ਵਿੱਚ ਸਥਿਤ ਹੈ। ਕਹਿ ਲਈਏ ਕਿ Jodhpur ਜਿਹੜਾ ਇਹ ਸ਼ਹਿਰ ਤੁਸੀਂ ਵੇਖ ਰਹੇ ਹੋ, ਇਹ Mehrangarh ਦੀ ਬਦੌਲਤ ਹੀ ਹੈ। ਪਹਿਲਾਂ Mehrangarh ਦੀ ਨੀਂਹ ਰੱਖੀ ਗਈ, ਉਸ ਤੋਂ ਬਾਅਦ ਇਹ ਸ਼ਹਿਰ ਜਿਹੜਾ ਰਾਓ ਜੋਧ ਦੇ ਵੱਲੋਂ ਵਸਾਇਆ ਗਿਆ, ਰਾਜਪੂਤ ਰਾਜੇ ਦੇ ਵੱਲੋਂ। ਇਸ ਦੀ ਸ਼ਾਨ ਜਿਹੜੀ ਹੈ ਅੰਦਰ ਵੜਦਿਆਂ ਹੀ ਦਿਖਦੀ ਹੈ। ਜਿਵੇਂ ਹੀ ਤੁਸੀਂ ਸ਼ਹਿਰ ਦੇ ਵਿੱਚ ਪੈਰ ਰੱਖੋਗੇ, ਚਾਹੇ ਤੁਸੀਂ ਬਾਈ ਰੋਡ ਜਾਵੋ ਅਤੇ ਜਾਂ ਫਿਰ ਬਾਈ ਟ੍ਰੇਨ ਜਾਵੋ ਜਾਂ ਬਾਈ ਏਅਰ ਜਾਵੋ, ਜਿਵੇਂ ਹੀ ਇਸ ਸ਼ਹਿਰ ਦੇ ਵਿੱਚ ਤੁਸੀਂ ਪੈਰ ਪਾਓਗੇ ਤਾਂ ਜਿਹੜਾ ਸ਼ਾਹੀ ਸ਼ਾਨ ਇਸ ਦੀ ਉਹ ਤੁਹਾਡਾ ਸਵਾਗਤ ਕਰੇਗੀ। ਭਾਰਤ ਦੇ Rajasthan ਪ੍ਰਾਂਤ ਵਿੱਚ Jodhpur ਸ਼ਹਿਰ ਦੇ ਵਿੱਚ ਇਹ ਜਿਹੜਾ ਕਿਲ੍ਹਾ ਸਥਿਤ ਹੈ। ਇਹ Jodhpur ਸ਼ਹਿਰ ਦੀਆਂ ਤਸਵੀਰਾਂ ਨੇ। ਅਤੇ ਜਦੋਂ ਐਂਟਰੀ ਕਰਦੇ ਹਾਂ, ਰੇਲਵੇ ਸਟੇਸ਼ਨ ਤੋਂ ਗੱਲ ਕਰੀਏ ਤਾਂ ਮਹਿਜ਼ 2 ਕੁ ਕਿਲੋਮੀਟਰ ਦੀ ਦੂਰੀ 'ਤੇ ਜਿਹੜਾ Jodhpur ਦਾ ਕਿਲ੍ਹਾ ਸਥਿਤ ਹੈ। ਅਤੇ ਇਸ ਦਾ ਜਿਹੜਾ ਨਾਮ ਹੈ ਉਹ Mehrangarh ਉਸ ਕਿਲ੍ਹੇ ਦਾ ਰੱਖਿਆ ਗਿਆ ਹੈ। ਅਤੇ ਇਸ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਪਹਿਲਾਂ ਤੁਹਾਨੂੰ ਵਿਖਾਉਂਦੇ ਹਾਂ ਕਿ ਇਹ Jodhpur ਦੀਆਂ ਤਸਵੀਰਾਂ ਨੇ। Jodhpur ਦੇ ਵਿੱਚ ਕਿਸ ਤਰ੍ਹਾਂ ਸ਼ਾਹੀ ਮਹਿਲਾਂ ਵਰਗੀਆਂ ਇਮਾਰਤਾਂ ਜਿਹੜੀਆਂ ਨੇ ਹਰ ਪਾਸੇ ਦਿਖਣਗੀਆਂ। ਅਤੇ ਉਸ ਤੋਂ ਬਾਅਦ ਜਦੋਂ 2 ਕਿਲੋਮੀਟਰ ਬਾਹਰ ਜਾ ਕੇ ਇਹ ਕਿਲ੍ਹਾ ਜਿਹੜਾ ਇਸ ਤੱਕ ਪਹੁੰਚੋਗੇ ਤਾਂ ਉਸ ਤੋਂ ਪਹਿਲਾਂ ਤੁਸੀਂ ਇੱਕ ਵੱਡੀ ਚੜ੍ਹਾਈ ਵਾਲਾ ਰਸਤਾ ਵੀ, ਚਟਾਨੀ ਰਸਤਾ, ਉਹ ਪਾਰ ਕਰ ਚੁੱਕੇ ਹੋਵੋਗੇ। ਇਹ ਝੀਲ ਦੇ ਕਿਨਾਰੇ ਦੇ ਦੂਜੇ ਪਾਸੇ ਇੱਕ ਵਿਸ਼ਾਲ ਜਿਹੜਾ ਦਿਖ ਰਿਹਾ ਕਿਲ੍ਹਾ, ਇਹੀ Mehrangarh ਕਿਲ੍ਹਾ ਹੈ Jodhpur ਦਾ। ਔਰ ਇਸ ਦੀ ਉਚਾਈ ਜਿਹੜੀ ਹੈ Jodhpur ਤੋਂ 122 ਮੀਟਰ ਉਚਾਈ ਜਿਹੜੀ ਹੈ ਹੈਗੀ ਹੈ ਬੇਸ ਦੀ, ਯਾਨੀ ਚਟਾਨ ਜਿਹੜੀ 122 ਮੀਟਰ ਉੱਚੀ ਦੇ ਉੱਪਰ ਇਹ ਕਿਲ੍ਹਾ ਬਣਿਆ ਹੋਇਆ ਹੈ। ਕਰੀਬ ਇੰਨੀ ਹੀ ਉਚਾਈ ਅੱਗੇ ਕਿਲ੍ਹੇ ਦੀ ਹੈ। ਤਾਂ ਕਰੀਬ ਕਹਿ ਲਈਏ ਕਿ ਜਿਹੜਾ 300 ਮੀਟਰ ਦੇ ਆਸ-ਪਾਸ ਉੱਚੀ ਜਿਹੜੀ ਹੈ ਇਮਾਰਤ ਬਣ ਜਾਂਦੀ ਹੈ Jodhpur ਸ਼ਹਿਰ ਤੋਂ। ਤਾਂ ਇਸ ਨੂੰ ਵੇਖਣ ਦੇ ਲਈ ਜਿਸ ਤਰ੍ਹਾਂ ਯਾਤਰੀ ਜਿਹੜੇ ਆਉਂਦੇ ਨੇ ਉਹ ਵੱਡੀ ਸੰਖਿਆ ਦੇ ਵਿੱਚ ਪਹੁੰਚਦੇ ਨੇ ਸਰਦੀਆਂ ਦੇ ਵਿੱਚ। ਸਰਦੀਆਂ ਦਾ ਸੀਜ਼ਨ ਜਿਹੜਾ Rajasthan ਘੁੰਮਣ ਦੇ ਅਨੁਕੂਲ ਹੁੰਦਾ ਹੈ। ਤਾਂ ਕਿਲ੍ਹੇ ਦੀ ਇਹ ਸ਼ਾਹੀ ਇਮਾਰਤ ਜਿਹੜੀ ਹੈ ਦਿਖ ਰਹੀ ਹੈ, ਇਸ ਦੀ ਸ਼ਾਨ ਜਿਹੜੀ ਉਹ ਦੂਰੋਂ ਹੀ ਦਿਖ ਰਹੀ ਹੈ ਜਦੋਂ ਅਸੀਂ ਐਂਟਰੀ ਵਾਲੇ ਪਾਸੇ ਜਾਂਦੇ ਹਾਂ। ਤਾਂ ਭਾਰਤ ਦੇ Rajasthan ਪ੍ਰਾਂਤ ਵਿੱਚ Jodhpur ਸ਼ਹਿਰ ਦੇ ਵਿੱਚ ਸਥਿਤ ਇਹ ਕਿਲ੍ਹਾ 15ਵੀਂ ਸ਼ਤਾਬਦੀ ਦਾ ਬਣਿਆ ਹੋਇਆ, ਜਾਣੀ 1459 ਦੇ ਵਿੱਚ ਮਾਰਵਾੜ ਜਿਹੜਾ ਰਾਜ ਹੈ ਇਸ ਦੇ ਮਹਾਰਾਜਾ ਰਾਓ ਜੋਧਾ ਨੇ ਕਰਵਾਇਆ ਸੀਗਾ ਇਸ ਦਾ ਨਿਰਮਾਣ। ਹੁਣ ਥੋੜ੍ਹਾ ਮਾਡਰਨ ਜਿਹੜੀਆਂ ਚੀਜ਼ਾਂ ਅੱਗੇ ਬਣਾਈਆਂ ਗਈਆਂ ਨੇ, ਇਸ ਦੀ ਵਿਜ਼ਟਰ ਕੇਂਦਰ ਹੈ, ਹੋਰ ਹੈ। ਅਤੇ ਜਿਵੇਂ ਜਿਵੇਂ ਅੱਗੇ ਵਧਾਂਗੇ ਤਾਂ ਤੁਹਾਨੂੰ ਜਿਹੜੀ ਭਾਰਤੀ ਭਵਨ ਨਿਰਮਾਣ ਕਲਾ ਦੇ ਦਰਸ਼ਨ ਹੋਣਗੇ, ਅੰਦਰੋਂ ਜਿਹੜੀਆਂ ਵਸਤਾਂ ਤੁਸੀਂ ਵੇਖੋਗੇ ਉਹ ਹੈਰਾਨ ਕਰਨ ਵਾਲੀਆਂ ਨੇ।
ਯਾਨੀ ਇੰਨੀ ਉਚਾਈ 'ਤੇ ਬਣਿਆ ਹੋਇਆ ਇਹ ਕਿਲ੍ਹਾ, ਇਸ ਦੇ ਯਾਨੀ 8 ਦਰਵਾਜ਼ੇ ਜਿਹੜੇ ਸੀ ਇਸ ਕਿਲ੍ਹੇ ਦੇ ਵਿੱਚ ਬਣੇ ਹੋਏ ਨੇ ਅਤੇ ਅਣਗਿਣਤ ਬੁਰਜ ਜਿਹੜੇ ਨੇ ਉਹ ਬਣੇ ਹੋਏ ਨੇ ਕਿਲ੍ਹੇ ਦੇ ਆਲੇ ਦੁਆਲੇ ਅਤੇ 10 ਕਿਲੋਮੀਟਰ ਲੰਮੀ ਉੱਚੀ ਕੰਧ ਜਿਹੜੀ ਹੈ ਇਸ ਦੇ ਨਾਲ ਇਹ ਕਿਲ੍ਹਾ ਘਿਰਿਆ ਹੋਇਆ। ਬਾਹਰ ਤੋਂ ਅਦ੍ਰਿਸ਼ ਘੁਮਾਓਦਾਰ ਸੜਕਾਂ ਦੇ ਨਾਲ ਜਿਹੜਾ ਜੁੜੇ ਇਸ ਕਿਲ੍ਹੇ ਦੇ 4 ਦਰਵਾਜ਼ੇ ਪ੍ਰਮੁੱਖ ਨੇ। ਕਿਲ੍ਹੇ ਦੇ ਅੰਦਰ ਕਈ ਸ਼ਾਨਦਾਰ ਮਹਿਲ ਨੇ, ਅਦਭੁਤ ਨੱਕਾਸ਼ੀਦਾਰ ਦਰਵਾਜ਼ੇ, ਜਾਲੀਦਾਰ ਖਿੜਕੀਆਂ ਅਤੇ ਹੋਰ ਕਈ ਉਸਾਰੂ ਨਾਮ ਜਿਹੜੇ ਨੇ ਉਹ ਇਸ ਕਿਲ੍ਹੇ ਦੇ ਵਿੱਚ ਦੇਖਣ ਨੂੰ ਮਿਲਣਗੇ। ਅਤੇ ਇਹ ਜਿਹੜਾ ਪਾਸਾ ਇਹ ਕਿਲ੍ਹੇ ਦਾ ਐਂਟਰੀ ਗੇਟ ਹੈ। ਐਂਟਰੀ ਗੇਟ ਦੇ ਅੰਦਰ ਵੜਦਿਆਂ ਹੀ ਜਿਹੜਾ ਉਹ ਟਿਕਟ ਲੈਣੀ ਜ਼ਰੂਰੀ ਹੁੰਦੀ ਹੈ। 200 ਰੁਪਏ ਟਿਕਟ ਜਿਹੜੀ ਫਿਲਹਾਲ ਚੱਲ ਰਹੀ ਹੈ ਭਾਰਤੀਆਂ ਦੇ ਲਈ ਅਤੇ ਵਿਦੇਸ਼ੀਆਂ ਦੇ ਲਈ ਇਹ ਟਿਕਟ ਥੋੜ੍ਹੀ ਮਹਿੰਗੀ ਹੁੰਦੀ ਹੈ, ਜਿਵੇਂ ਅਮੂਮਨ ਹਰ ਦੇਸ਼ ਦੇ ਵਿੱਚ ਹੁੰਦਾ। ਤਾਂ ਇਸ ਪਾਸਿਓਂ ਕਿਲ੍ਹੇ ਦੇ ਵਿੱਚ ਤੁਸੀਂ ਦਾਖਲ ਹੋਵੋਗੇ ਤਾਂ ਅੱਗੇ ਜੋ ਕੁਛ ਦੇਖੋਗੇ ਉਹ ਦੇਖਦੇ ਹੀ ਰਹਿ ਜਾਓਗੇ। ਬਹੁਤ ਸਾਰੀਆਂ ਜਿਹੜੇ ਨੇ ਖੂਬਸੂਰਤ ਮਹਿਲ, ਇਮਾਰਤਾਂ ਅਤੇ ਧਰੋਹਰ ਜਿਹੜੀ ਸੰਭਾਲ ਕੇ ਰੱਖੀ ਹੋਈ ਹੈ, ਜਿਨ੍ਹਾਂ ਦੇ ਵਿੱਚ ਸ਼ਾਮਲ ਜਿਹੜੀ ਹੈ ਉਹ ਖਾਸ ਤੌਰ 'ਤੇ ਮੋਤੀ ਮਹਿਲ, ਫੂਲ ਮਹਿਲ, ਸ਼ੀਸ਼ ਮਹਿਲ ਅਤੇ ਦੌਲਤਖਾਨਾ ਆਦਿ ਇਹ ਅੱਜ ਵੀ ਜਿਹੜੇ ਨੇ ਸੰਭਾਲ ਕੇ ਰੱਖੇ ਹੋਏ ਨੇ। ਇਹਨਾਂ ਵਿੱਚ ਭਾਰਤੀ ਰਾਜਵੰਸ਼ਾਂ ਦੇ ਸਾਜ਼ ਸਮਾਨ ਦਾ ਵਿਸਮਕ ਜਿਹੜਾ ਇੱਕ ਸੰਗ੍ਰਹਿ ਰੱਖਿਆ ਹੋਇਆ। ਅਤੇ ਇਸ ਦੇ ਇਲਾਵਾ ਪਾਲਕੀਆਂ, ਹਾਥੀਆਂ ਦੇ ਹੌਦੇ ਅਤੇ ਜੋ ਉਸ ਵੇਲੇ ਰਾਜੇ ਯੂਜ ਕਰਦੇ ਸੀ, ਵਰਤਦੇ ਸੀ, ਉਹ ਸਾਰਾ ਕੁਝ ਸਮਾਨ ਜਿਹੜਾ ਉਹ ਸੰਭਾਲ ਕੇ ਰੱਖਿਆ ਹੋਇਆ। ਸ਼ੈਲੀਆਂ ਦੇ ਲਘੂ ਚਿੱਤਰਾਂ ਨਾਲ ਸੰਗੀਤ ਸਾਜ਼ਾਂ, ਪੋਸ਼ਾਕਾਂ ਅਤੇ ਫਰਨੀਚਰ ਵਗੈਰਾ ਜਿਹੜਾ ਉਹ ਵੀ ਉਸੇ ਤਰ੍ਹਾਂ ਸੰਗ੍ਰਹਿਤ ਕੀਤਾ ਹੋਇਆ। ਇਹ ਦੇਖੋ ਕਿੰਨੀ ਤਕੜੀ ਕਲਾ ਦੇ ਜਿਹੜੇ ਨੇ ਉਹ ਨਮੂਨੇ ਦੇਖਣ ਨੂੰ ਮਿਲਦੇ ਨੇ। ਬਾਹਰਲੇ ਪਾਸਿਓਂ ਹੀ ਕਿਲ੍ਹੇ ਦੀਆਂ ਉਚਾਈਆਂ ਦੇ ਉੱਪਰ ਵੀ ਜਿਹੜੇ ਖਿੜਕੀਆਂ ਦਰਵਾਜ਼ੇ ਕਿਸ ਤਰ੍ਹਾਂ ਦੇ ਨੇ ਅਤੇ ਸ਼ਾਨਦਾਰ ਭਵਨ ਨਿਰਮਾਣ ਕਲਾ ਦਾ ਇਹ ਕਿਲ੍ਹਾ ਜਿਹੜਾ ਹੈ ਨਮੂਨਾ ਹੈ। ਕਿਲ੍ਹੇ ਦੇ ਨਾਮ ਦੀ ਗੱਲ ਕਰੀਏ ਤਾਂ ਕਿਲ੍ਹੇ ਦਾ ਨਾਮ Mehrangarh ਹੈ। Mehrangarh ਦੇ ਵਿੱਚ ਇੱਕ ਖਾਸ ਗੱਲ ਇਹ ਵੀ ਹੈ ਕਿ ਜਦੋਂ ਅਸੀਂ Jodhpur ਦੀ ਗੱਲ ਕਰਦੇ ਹਾਂ ਤਾਂ ਇਸ ਨੂੰ ਸਨ ਸਿਟੀ ਵੀ ਕਿਹਾ ਜਾਂਦਾ ਹੈ, ਬਲੂ ਸਿਟੀ ਵੀ ਕਿਹਾ ਜਾਂਦਾ ਹੈ। ਸਨ ਸਿਟੀ ਇਸ ਕਰਕੇ ਕਿਹਾ ਜਾਂਦਾ ਕਿਉਂਕਿ ਕਿਲ੍ਹੇ ਦਾ ਨਾਮ Mehrangarh ਹੈ। ਤਾਂ Mehrangarh ਕਿਉਂ ਹੈ? ਮਿਹਰ ਸ਼ਬਦ ਜਿਹੜਾ ਉਹ ਸੰਸਕ੍ਰਿਤ ਦਾ ਸ਼ਬਦ ਹੈ, ਜਿਸ ਦਾ ਨਾਮ ਸੂਰਜ ਦੇਵਤਾ ਅਤੇ ਇਸ ਦਾ ਨਾਮ ਜਾਣੀ ਪਹਿਲਾਂ ਜਿਹੜਾ ਸੀ ਉਹ ਮਿਹਰਗੜ੍ਹ ਰੱਖਿਆ ਹੋਇਆ ਸੀ ਰਾਓ ਜੋਧ ਨੇ। ਤਾਂ ਉਹੀ ਕਿਲ੍ਹਾ ਜਿਹੜਾ ਮਿਹਰਗੜ੍ਹ ਤੋਂ ਹੌਲੀ ਹੌਲੀ ਬਦਲਦਾ ਬਦਲਦਾ Mehrangarh ਬਣ ਗਿਆ। ਤਾਂ Mehrangarh ਬਣਨ ਤੋਂ ਬਾਅਦ ਇਹ ਇੱਕ ਨਾਮ ਨਾਲ ਸੰਬੰਧਿਤ ਜਿਹੜਾ ਤੱਥ ਹੈ ਉਹ ਹੈਗਾ। ਇਸ ਤੋਂ ਇਲਾਵਾ ਕਿਲ੍ਹੇ ਦੀ ਗੱਲ ਕਰੀਏ ਤਾਂ ਕਿਲ੍ਹੇ ਦਾ ਮਾਡਲ ਜਿਹੜਾ ਉਹ ਐਂਟਰੀ ਗੇਟ ਦੇ ਨਾਲ ਹੀ ਰੱਖਿਆ। ਉਹ ਤੁਹਾਨੂੰ ਪਹਿਲਾਂ ਆਪਾਂ ਮੈਡਲ ਜਿਹੜਾ ਉਹ ਮਾਡਲ ਹੈ ਉਸ 'ਤੇ ਨਜ਼ਰ ਮਰਵਾਓ।
ਇਹ ਮਾਡਲ ਹੈ, ਇਹ ਮਾਡਲ ਜਿਹੜਾ ਕਿਲ੍ਹੇ ਦਾ ਪਿੱਤਲ ਦਾ ਬਣਿਆ ਹੋਇਆ ਹੈ ਔਰ ਜਦੋਂ ਟਿਕਟ ਲੈ ਕੇ ਅਸੀਂ ਅੰਦਰ ਵੜਨ ਲੱਗਦੇ ਹਾਂ ਤਾਂ ਸਭ ਤੋਂ ਪਹਿਲਾਂ ਇਹ ਮਾਡਲ ਜਿਹੜਾ ਉਹ ਸਵਾਗਤ ਕਰਦਾ ਹੈ। ਹਰ ਚੀਜ਼ ਬਰੀਕੀ ਨਾਲ ਇਸ ਮਾਡਲ ਦੇ ਵਿੱਚ ਉਕਰੀ ਹੋਈ ਹੈ, ਬਣਾਈ ਹੋਈ ਹੈ ਪਿੱਤਲ ਦੇ ਇਸ ਮਾਡਲ ਦੇ ਵਿੱਚ। ਇਹ ਦੇਖੋ, ਜਿੱਧਰੋਂ ਕੈਮਰਾ ਸ਼ੁਰੂ ਹੋ ਰਿਹਾ, ਇਹ ਐਂਟਰੀ ਗੇਟ ਵਾਲਾ ਪਾਸਾ ਹੈ, ਇਹ ਜਿੱਧਰੋਂ ਅਸੀਂ ਦਾਖਲ ਹੋਏ ਹਾਂ। ਅੰਦਰੋਂ ਜਿਵੇਂ ਜਿਵੇਂ ਰਸਤੇ ਉਹ ਸਾਰੇ ਬਣੇ ਹੋਏ ਨੇ, ਇਸੇ ਤਰ੍ਹਾਂ ਟੂਰਿਸਟ ਵੀ ਅੰਦਰ ਦਾਖਲ ਹੁੰਦੇ ਨੇ ਅਤੇ ਇਹ ਪਾਸਾ ਜਿਹੜਾ ਕਿਲ੍ਹੇ ਦੇ ਅੰਦਰ ਜਾਂਦਾ ਅਤੇ ਅੰਦਰ ਜਿਹੜਾ ਕੁਛ ਦੇਖਣ ਨੂੰ ਮਿਲਦਾ, ਜਿੱਦਾਂ ਮੈਂ ਦੱਸਿਆ ਕਿ 8 ਦਰਵਾਜ਼ੇ ਨੇ, 8 ਦਰਵਾਜ਼ਿਆਂ ਦੇ ਅਲੱਗ-ਅਲੱਗ ਨਾਮ ਨੇ। ਅਤੇ Mehrangarh ਕਿਲ੍ਹਾ ਜਿਹੜਾ ਉਹ Rajasthan ਦੇ ਵੱਡੇ ਮਜ਼ਬੂਤ ਕਿਲ੍ਹਿਆਂ ਦੇ ਵਿੱਚੋਂ ਇੱਕ ਹੈ ਅਤੇ ਤਕਰੀਬਨ 5 ਵਰਗ ਕਿਲੋਮੀਟਰ ਦੇ ਵਿੱਚ ਇਹ ਕਿਲ੍ਹਾ ਫੈਲਿਆ ਹੋਇਆ। ਕਿਲ੍ਹੇ ਦੇ ਚਾਰੇ ਪਾਸੇ ਬਣੀਆਂ ਹੋਈਆਂ ਮਜ਼ਬੂਤ ਕੰਧਾਂ ਜਿਹੜੀਆਂ ਨੇ ਉਹ 118 ਫੁੱਟ ਤੱਕ ਉੱਚੀਆਂ ਨੇ ਅਤੇ 69 ਫੁੱਟ ਤੱਕ ਚੌੜੀਆਂ ਨੇ। ਕਿਲ੍ਹੇ ਦੇ ਅੰਦਰ ਦਾਖਲ ਹੋਣ ਲਈ 7 ਦਰਵਾਜ਼ਿਆਂ ਵਿੱਚੋਂ ਲੰਘਣਾ ਪੈਂਦਾ ਹੈ। ਜਿਵੇਂ ਮੈਂ ਪਹਿਲਾਂ ਵੀ ਦੱਸਿਆ, ਦਰਵਾਜ਼ੇ ਨੇ, ਹਰ ਦਰਵਾਜ਼ੇ ਦੇ ਵਿੱਚ ਇਸ ਤਰ੍ਹਾਂ ਸੰਗੀਤ ਕਲਾ ਦੇ ਨਮੂਨੇ ਜਿਹੜੇ ਨੇ ਉਹ ਸੁਣਨ ਨੂੰ ਮਿਲਦੇ ਨੇ ਅਤੇ ਸੰਗੀਤਕਾਰ ਜਿਹੜੇ Rajasthan ਦੇ ਜਿਹੜੇ ਸਥਾਨਕ ਕਲਾਕਾਰ ਨੇ ਉਹ ਆਪਣੇ ਲੋਕ ਸਾਜ਼ਾਂ ਦੇ ਨਾਲ ਯਾਤਰੀਆਂ, ਟੂਰਿਸਟਾਂ ਦਾ ਇਸ ਤਰ੍ਹਾਂ ਸਵਾਗਤ ਕਰਦੇ ਨੇ। ਇਹ ਇੱਕ ਰੰਗਤ ਦਿੰਦਾ ਉਸ ਸ਼ਾਹੀ ਸ਼ਾਨ ਨੂੰ, ਹੋਰ ਖੂਬਸੂਰਤ ਜਿਹੜਾ ਖੂਬਸੂਰਤੀ ਪ੍ਰਦਾਨ ਕਰਦਾ ਜਦੋਂ ਕਲਾਕਾਰ ਜਿਹੜੇ ਨੇ ਉਹ ਟੂਰਿਸਟਾਂ ਦਾ ਇਸ ਤਰ੍ਹਾਂ ਰਾਜਸਥਾਨੀ ਧੁਨਾਂ ਦੇ ਨਾਲ ਸਵਾਗਤ ਕਰਦੇ ਨੇ। ਤਾਂ ਇਹ ਕਿਲ੍ਹੇ ਦੇ ਐਂਟਰੀ ਵਾਲੇ ਪਾਸੇ ਦੇ ਅਲੱਗ-ਅਲੱਗ ਦਰਵਾਜ਼ਿਆਂ ਦੇ ਵਿੱਚੋਂ ਜਦੋਂ ਟੂਰਿਸਟ ਅੱਗੇ ਲੰਘਦੇ ਨੇ ਉਹ ਪਾਸਾ ਇਹ। ਅਤੇ ਕਿਲ੍ਹੇ ਦੇ ਅੰਦਰ ਦਾਖਲ ਹੋਣ ਤੋਂ ਬਾਅਦ ਜੈਪੋਲ, ਫਤਿਹਪੋਲ, ਲੋਹਪੋਲ, ਇਹ ਗੇਟ ਨੇ, ਮਤਲਬ ਜੈ ਗੇਟ ਜਾਂ ਫਤਿਹ ਗੇਟ, ਲੋਹ ਗੇਟ, ਇਹ ਗੇਟਾਂ ਦੇ ਨਾਮ ਨੇ, ਦਰਵਾਜ਼ੇ ਨੇ ਜਿਨ੍ਹਾਂ ਦਾ ਨਾਮ ਹੈ। ਅਤੇ ਜੈਪੋਲ ਦਾ ਨਿਰਮਾਣ ਮਹਾਰਾਜਾ ਮਾਨ ਸਿੰਘ ਨੇ ਕਰਵਾਇਆ ਸੀਗਾ ਅਤੇ ਮਹਾਰਾਜਾ ਮਾਨ ਸਿੰਘ ਨੇ 1806 ਵਿੱਚ ਜੈਪੁਰ ਅਤੇ ਬੀਕਾਨੇਰ ਦੀਆਂ ਸੈਨਾਵਾਂ ਨੂੰ ਹਰਾਉਣ ਤੋਂ ਬਾਅਦ, ਉਹਨਾਂ ਦੇ ਉੱਤੇ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਜੈਪੋਲ ਦੀ ਜਿਹੜਾ ਉਸਦਾ ਇਸ ਦਰਵਾਜ਼ੇ ਦਾ ਨਿਰਮਾਣ ਕਰਵਾਇਆ ਸੀ। ਫਤਿਹਪੋਲ ਦੀ ਉਸਾਰੀ ਇੱਥੇ। ਤਾਂ ਇਹ ਦੇਖੋ, ਇਹ ਜਿਹੜੇ ਸਥਾਨਕ ਸੰਗੀਤਕਾਰ, ਸਥਾਨਕ ਗਾਇਕ ਜਿਹੜੇ ਨੇ ਉਹ ਟੂਰਿਸਟਾਂ ਦਾ ਮਨੋਰੰਜਨ ਕਰਦੇ ਨੇ। ਟੂਰਿਸਟ ਵੀ ਇਸ ਦਾ ਖੂਬ ਜਿਹੜਾ ਲੁਤਫ ਉਠਾਉਂਦੇ ਨੇ। ਇਹਨਾਂ ਨਾਲ ਫੋਟੋਆਂ ਖਿਚਵਾਉਣਾ ਟੂਰਿਸਟਾਂ ਦੀ ਖਾਸ ਪਸੰਦ ਹੁੰਦਾ। ਤਾਂ ਅਸੀਂ ਜਦੋਂ ਦਰਵਾਜ਼ਿਆਂ ਦੀ ਗੱਲ ਕਰਦੇ ਹਾਂ ਤਾਂ ਇਹ ਦਰਵਾਜ਼ੇ ਜਿਹੜੇ ਸੀ ਜੈਪੋਲ ਤੋਂ ਇਲਾਵਾ ਫਤਿਹਪੋਲ ਦੀ ਉਸਾਰੀ ਮਹਾਰਾਜਾ ਅਜੀਤ ਸਿੰਘ ਨੇ ਮੁਗਲਾਂ ਵਿਰੁੱਧ ਜਿੱਤ ਦਰਜ ਕਰਨ ਦੀ ਖੁਸ਼ੀ ਦੇ ਵਿੱਚ ਕਰਵਾਈ ਸੀ। Mehrangarh ਕਿਲ੍ਹੇ ਦੇ ਮੁੱਖ ਕੰਪਲੈਕਸ ਦਾ ਆਖਰੀ ਦਰਵਾਜ਼ਾ ਜਿਹੜਾ ਉਹ ਲੋਹਾ ਪੋਲ ਹੈ। ਲੋਹਾ ਪੋਲ ਦੇ ਖੱਬੇ ਪਾਸੇ ਰਾਜਾ ਮਾਨ ਸਿੰਘ ਦੀਆਂ ਰਾਣੀਆਂ ਦੇ ਸਤੀ ਨਿਸ਼ਾਨ ਅੱਜ ਵੀ ਜਿਹੜੇ ਨੇ ਉਹ ਵੇਖੇ ਜਾ ਸਕਦੇ ਨੇ। ਅਤੇ ਇਸ ਤੋਂ ਇਲਾਵਾ ਇਮਾਰਤਾਂ ਦੇ ਉੱਤੇ ਕੀਤੀ ਹੋਈ। ਜਿਹੜੀਆਂ ਔਰਤਾਂ ਜਿਹੜੀਆਂ ਸੀ, ਉਹ 1843 ਵਿੱਚ ਆਪਣੇ ਪਤੀ ਦੇ ਅੰਤਿਮ ਸੰਸਕਾਰ ਸਮੇਂ ਉਸ ਦੀ ਚਿਤਾ ਵਿੱਚ ਹੀ ਸਤੀ ਹੋ ਗਈਆਂ ਸੀ। ਅਕਸਰ ਇਸ ਨੂੰ ਰਾਜਪੂਤਾਨੇ ਦੇ ਵਿੱਚ ਜਾਂ ਕਹਿ ਲਈਏ ਭਾਰਤੀ ਇਤਿਹਾਸ ਦੇ ਵਿੱਚ ਜੌਹਰ ਪ੍ਰਥਾ ਵੀ ਕਿਹਾ ਜਾਂਦਾ ਰਿਹਾ, ਹਾਲਾਂਕਿ ਇਹ ਬਾਅਦ ਦੇ ਵਿੱਚ ਖਤਮ ਹੋ ਗਈ। ਰਾਜਪੂਤ ਰਾਣੀਆਂ ਇਸ ਪ੍ਰਥਾ ਨੂੰ ਅੰਜਾਮ ਦਿੰਦੀਆਂ ਸੀ। ਕਿਲ੍ਹੇ ਦੀਆਂ ਵੱਖ-ਵੱਖ ਇਮਾਰਤਾਂ ਉੱਤੇ ਨੱਕਾਸ਼ੀ, ਮੀਨਾਕਾਰੀ, ਚਿੱਤਰਕਲਾ ਅਤੇ ਬਾਕਮਾਲ ਦਰਸ਼ਨ ਇਸ ਚੀਜ਼ ਦੇ ਹੁੰਦੇ ਨੇ। ਦੇਸੀ ਵਿਦੇਸ਼ੀ ਟੂਰਿਸਟ ਜਿਹੜੇ ਨੇ ਇਸ ਚੀਜ਼ ਨੂੰ ਬੜਾ ਨੇੜਿਓਂ ਮਾਣਦੇ ਨੇ, ਇਸ ਬਰੀਕੀ 'ਤੇ ਹੈਰਾਨ ਵੀ ਹੁੰਦੇ ਨੇ ਕਿ ਕਿਵੇਂ ਇਹਨਾਂ ਰਾਜੇ ਮਹਾਰਾਜਿਆਂ ਨੇ ਇਸ ਨੱਕਾਸ਼ੀ ਨੂੰ, ਜਿਹੜੇ ਪੱਥਰਾਂ ਦੇ ਉੱਪਰ ਨੱਕਾਸ਼ੀ ਕੀਤੀ ਹੋਈ ਹੈ। ਇਹ ਦੇਖੋ, ਜਾਲੀਦਾਰ ਜਿਹੜੀਆਂ ਖਿੜਕੀਆਂ ਨੇ, ਇਹ ਵੇਖਣ ਵਾਲੀਆਂ ਨੇ। ਹਜ਼ਾਰਾਂ ਸਾਲਾਂ ਤੋਂ ਇਸੇ ਤਰ੍ਹਾਂ ਹੀ ਜਿਹੜਾ ਇਹਨਾਂ ਪੱਥਰਾਂ ਦੀ ਨਾ ਤਾਂ ਰੰਗਤ ਮੱਧਮ ਪਈ ਹੈ, ਨਾ ਇਹਨਾਂ 'ਤੇ ਮਿੱਟੀ, ਧੂੜ, ਧੁੱਪ, ਮੌਸਮ ਦਾ ਕੋਈ ਅਸਰ ਹੋਇਆ। ਉਹੀ ਸ਼ਾਹੀ ਜਿਹੜੀ ਸ਼ਾਨ ਹੈ, ਉਹ ਅੱਜ ਵੀ ਬਰਕਰਾਰ ਹੈ। ਇਹੀ ਚੀਜ਼ ਇਹਨਾਂ ਕਿਲ੍ਹਿਆਂ ਦੇ ਵਿੱਚ ਵੇਖਣ ਵਾਲੀ ਹੁੰਦੀ ਹੈ। ਜਦੋਂ ਅਸੀਂ ਅੰਦਰ ਵੜਦੇ ਹਾਂ ਤਾਂ ਇਹ ਇੱਕ ਜਿਹੜਾ ਹੈ ਹੌਦਾ, ਹਾਥੀ ਹੌਦਾ ਬਣਿਆ ਹੋਇਆ, ਹੌਦਾ ਖਾਨਾ ਇਹਨੂੰ ਕਹਿੰਦੇ ਨੇ। ਇਹ ਦੇਖੋ, ਸ਼ੇਰਾਂ ਦੀਆਂ ਮੂਰਤੀਆਂ ਬਣੀਆਂ ਹੋਈਆਂ ਨੇ। ਹਾਥੀ ਹੌਦੇ ਕਿਹਾ ਜਾਂਦਾ ਜਿਹੜੀਆਂ ਹਾਥੀਆਂ ਦੇ ਉੱਪਰ ਪਾਲਕੀਆਂ ਰੱਖੀਆਂ ਜਾਂਦੀਆਂ ਨੇ, ਫਿਰ ਉਹਨਾਂ ਪਾਲਕੀਆਂ ਦੇ ਵਿੱਚ ਰਾਜੇ ਅਤੇ ਰਾਣੀਆਂ ਸਵਾਰੀ ਕਰਦੇ ਸੀ। ਖਾਸ ਕਰਕੇ ਰਾਜੇ ਜਿਹੜੇ ਸੀ, ਉਹ ਹਾਥੀ ਹੌਦਿਆਂ 'ਤੇ ਸਵਾਰ ਹੁੰਦੇ ਸੀ ਜਦੋਂ ਉਹ ਆਪਣੀ ਪਰਜਾ ਦੇ ਵਿੱਚ ਵਿਚਰਦੇ ਸੀ। ਇਹ ਦੇਖੋ, ਇਹ ਉਹ ਹਾਥੀ ਹੌਦੇ ਸੰਭਾਲ ਕੇ ਰੱਖੇ ਨੇ ਜਿਨ੍ਹਾਂ ਦੇ ਉੱਪਰ ਚਾਂਦੀ ਦੇ ਸ਼ੇਰ ਅਤੇ ਸੋਨੇ ਦੀ ਨੱਕਾਸ਼ੀ ਵਗੈਰਾ ਵੀ ਕੀਤੀ ਹੋਈ ਹੈ। ਤਾਂ ਇਹ ਸਾਰੀਆਂ ਚੀਜ਼ਾਂ ਬੜੀਆਂ ਸੰਭਾਲ ਕੇ ਰੱਖੀਆਂ ਨੇ। ਨਾਲੋਂ ਨਾਲ ਉਹ ਚਿੱਤਰ ਜਿਹੜੇ ਨੇ, ਉਹ ਪੇਂਟਿੰਗਜ਼ ਲਗਾਈਆਂ ਗਈਆਂ ਨੇ ਤਾਂ ਕਿ ਇਹਨਾਂ ਜਿਸ ਤਰ੍ਹਾਂ ਹਾਥੀ ਹੌਦੇ ਸੰਭਾਲੇ ਹੋਏ ਨੇ ਤਾਂ ਪਤਾ ਲੱਗੇ ਕਿ ਇਹਨਾਂ ਦੀ ਪ੍ਰਸੰਗਿਕਤਾ ਕੀ ਹੈ, ਇਹ ਸਮਾਨ ਜਿਹੜਾ ਕਿਸ ਤਰ੍ਹਾਂ ਵਰਤਿਆ ਜਾਂਦਾ ਸੀ, ਰਾਜੇ ਜਿਹੜੇ ਸੀ ਉਹ ਕਿਸ ਤਰ੍ਹਾਂ ਇਸ ਸਮਾਨ ਨੂੰ ਵਰਤਦੇ ਸੀ। ਇਹ ਦੇਖੋ, ਇਹ ਸ਼ੀਸ਼ੇ ਲੱਗੇ ਹੋਏ ਨੇ ਇਸ ਹਾਥੀ ਹੌਦੇ ਦੇ ਵਿੱਚ। ਸ਼ੀਸ਼ਿਆਂ ਦੀ ਵਰਤੋਂ ਦੇਖੋ ਕਿੰਨੇ ਸ਼ਾਨਦਾਰ ਢੰਗ ਨਾਲ ਕੀਤੀ ਗਈ ਹੈ। ਅਤੇ ਅਲੱਗ-ਅਲੱਗ ਹਾਥੀ ਹੌਦੇ ਜਿਹੜੇ ਉਹ ਇਸ ਮਿਊਜ਼ੀਅਮ ਦੇ ਵਿੱਚ, ਇਸ ਸੰਗ੍ਰਹਿਆਲਿਆ ਦੇ ਵਿੱਚ ਸਜਾ ਕੇ ਰੱਖੇ ਹੋਏ ਨੇ। ਉੱਪਰ ਦੇਖੋ, ਉਸੇ ਤਰ੍ਹਾਂ ਹੀ ਛਤਰੀ ਜਿਹੜੀ ਹੈ ਲੱਗੀ ਹੋਈ ਹੈ। ਇਹ ਇੱਕ ਹੋਰ ਹਾਥੀ ਹੌਦਾ। ਆਮ ਕਰਕੇ ਤੁਸੀਂ ਪੁਰਾਣੇ ਪੋਸਟਰਾਂ ਦੇ ਵਿੱਚ ਇਹ ਚੀਜ਼ਾਂ ਦੇਖਦੇ ਹੋਵੋਗੇ, ਜਿੱਥੇ ਰਾਜੇ ਮਹਾਰਾਜਿਆਂ ਦੀਆਂ ਪੇਂਟਿੰਗ ਹੁੰਦੀਆਂ ਨੇ ਕਿ ਉਹ ਅਜਿਹੀ ਪਾਲਕੀਆਂ ਦੇ ਵਿੱਚ ਸਵਾਰ ਹੁੰਦੇ ਨੇ। ਇਹ ਜਿਹੜੀ ਪਾਲਕੀ ਤੁਸੀਂ ਦੇਖ ਰਹੇ ਹੋ, ਇਹ ਪਾਲਕੀ ਜਿਹੜੀ ਹੈ ਇਹ ਮਰਦਾਨਾ ਨਹੀਂ ਹੈ, ਇਹ ਜਨਾਨਾ ਹੈ, ਰਾਣੀਆਂ ਦੇ ਵਾਸਤੇ ਵਰਤੀ ਜਾਂਦੀ ਸੀ ਆਮ ਕਰਕੇ। ਅਤੇ ਇਹ ਦੇਖੋ, ਇਹ ਹਥਿਆਰ ਸੰਭਾਲ ਕੇ ਰੱਖੇ ਹੋਏ ਨੇ ਇਹਨਾਂ ਦੇ ਵਿੱਚ। ਜਿੱਥੇ ਜੋਧ ਸਿੰਘ ਦੀ ਤਲਵਾਰ, ਜੋਧ ਰਾਓ ਦੀ ਤਲਵਾਰ ਹੈ, ਉੱਥੇ ਹੀ ਅਕਬਰ ਦੀ ਤਲਵਾਰ ਨੂੰ ਵੀ ਸੰਭਾਲ ਕੇ ਰੱਖਿਆ ਗਿਆ। ਅਤੇ ਜ਼ਿਆਦਾਤਰ ਜਿਹੜੇ ਯੁੱਧ ਲੜੇ ਮੁਗਲਾਂ ਨੇ, ਮੁਗਲਾਂ ਨਾਲ, ਉਹ ਰਾਜਪੂਤਾਂ ਨੇ।
ਲੜੇ। ਅਤੇ ਜਿਸ ਤਰ੍ਹਾਂ ਕਹਿ ਲਈਏ ਪੰਜਾਬ ਦੇ ਵਿੱਚ ਸਿੱਖ ਸ਼ਕਤੀ ਜਿਹੜੀ ਸੀ ਉਹ ਦੁਸ਼ਮਣਾਂ ਦਾ ਸਾਹਮਣਾ ਕਰਨ ਲਈ, ਟਾਕਰਾ ਕਰਨ ਲਈ ਤਿਆਰ ਬਰ ਤਿਆਰ ਦੇਖੀ ਗਈ। ਸਭ ਤੋਂ ਵੱਧ ਯੁੱਧ ਲੜੇ ਗਏ, ਜੰਗਾਂ ਲੜੀਆਂ ਗਈਆਂ ਦਸਮ ਪਾਤਸ਼ਾਹ ਤੋਂ ਲੈ ਕੇ। ਅਤੇ ਇੱਧਰ ਜਿਹੜੇ ਸੀ ਰਾਜਪੂਤਾਨੇ ਦੇ ਵਿੱਚ ਰਾਜਪੂਤ ਰਾਜਿਆਂ ਨੇ ਖੂਬ ਟੱਕਰ ਲਈ ਮੁਗਲਾਂ ਨਾਲ ਅਤੇ ਫਿਰ ਅੰਗਰੇਜ਼ਾਂ ਨਾਲ ਵੀ ਟੱਕਰ ਲੈਂਦੇ ਰਹੇ। ਅਤੇ ਭਾਵੇਂ ਕਿ ਦੱਖਣੀ ਭਾਰਤ ਦੀ ਗੱਲ ਕਰੀਏ ਤਾਂ ਉੱਥੇ ਮਰਾਠਾ ਸ਼ਕਤੀ ਜਿਹੜੀ ਸੀ ਉਹ ਮਜ਼ਬੂਤ ਸੀ, ਪਰ Rajasthan ਦੀ ਰਾਜਪੂਤਾਨਾ ਸ਼ਕਤੀ ਦੀ ਗੱਲ ਕਰੀਏ ਤਾਂ ਇਹ ਬੇਮਿਸਾਲ ਸੀ। ਇਹਨਾਂ ਨੂੰ ਜੰਗਾਂ ਯੁੱਧਾਂ ਦਾ ਸ਼ੌਕ ਜਿਹੜਾ ਸੀ ਉਹ ਜਨਮ ਤੋਂ ਹੀ ਹੁੰਦਾ ਸੀ। ਇਹ ਦੇਖੋ, ਜਿਹੜੀ ਬੰਦੂਕ ਪਈ ਹੈ, ਹੀਰਿਆਂ ਜੜੀ ਬੰਦੂਕ ਹੈ, ਇਸ ਦੇ ਉੱਪਰ ਜਿਹੜਾ ਸੋਨਾ ਚਾਂਦੀ ਵੀ ਲੱਗਿਆ ਹੋਇਆ। ਇਹ ਮਤਲਬ ਰਾਜਾਵਾਂ ਦੇ ਸ਼ੌਕ ਸੀ ਹਥਿਆਰ, ਵਧੀਆ ਹਥਿਆਰ ਰੱਖਣਾ। ਅਤੇ ਇਹ ਬੰਦੂਕ ਤੋਂ ਇਲਾਵਾ ਇਹ ਵਸਤਰ ਨੇ ਜਿਹੜੇ ਜੰਗ 'ਚ ਪਹਿਨ ਕੇ ਆਮ ਕਰਕੇ ਰਾਜੇ ਜਾਂਦੇ ਸੀ, ਤਾਂ ਕਿ ਜਿਹੜਾ ਭਾਲਾ, ਬੰਦੂਕ ਜਾਂ ਕਹਿ ਲਈਏ ਤਲਵਾਰ ਵਗੈਰਾ, ਇਸ ਦਾ ਅਸਰ ਜਿਹੜਾ ਉਹ ਸਰੀਰ 'ਤੇ ਨਾ ਹੋਵੇ ਜਦੋਂ ਉਸ ਦੇ ਉੱਤੇ ਕੋਈ ਦੁਸ਼ਮਣ ਵਾਰ ਕਰੇ। ਤਾਂ ਇਸ ਤਰ੍ਹਾਂ ਦੇ ਵਸਤਰ ਜਿਹੜੇ ਸੀ ਉਹ ਬਣਾਏ ਜਾਂਦੇ ਸੀ। ਇਹ ਸਿੱਕਾ ਭੰਡਾਰ ਹੈ। ਆਮ ਕਹਿ ਲਈਏ ਕਿ ਰਾਜਪੂਤ ਕਾਲ ਦੇ ਜਿਹੜੇ ਸਿੱਕੇ ਨੇ ਵੱਖੋ ਵੱਖ ਰਾਜਿਆਂ ਦੁਆਰਾ ਉਸ ਵੇਲੇ ਜਾਰੀ ਕੀਤੇ ਗਏ ਸੀ, ਇਹ ਸਿੱਕੇ ਵੀ ਸੰਗ੍ਰਹਿਆਲਿਆ ਦੇ ਵਿੱਚ, ਮਿਊਜ਼ੀਅਮ ਦੇ ਵਿੱਚ ਸੰਭਾਲ ਕੇ ਰੱਖੇ ਹੋਏ ਨੇ। ਨਾਲੋਂ ਨਾਲ ਇਹਨਾਂ ਦਾ ਬਿਰਤਾਂਤ ਵੀ ਲਿਖਿਆ ਹੋਇਆ ਹੈ ਕਿ ਕਿਹੜੇ ਰਾਜੇ ਨੇ ਕਿਹੜਾ ਸਿੱਕਾ ਜਿਹੜਾ ਉਹ ਜਾਰੀ ਕੀਤਾ, ਕਦੋਂ ਜਾਰੀ ਕੀਤਾ। ਇਹ ਸਾਰਾ ਕੁਛ ਬਿਰਤਾਂਤ ਤੁਹਾਨੂੰ ਜਦੋਂ ਤੁਸੀਂ ਇਹਨੂੰ ਦੇਖਣ ਜਾਓਗੇ ਤਾਂ ਤੁਹਾਨੂੰ ਇਹ ਚੀਜ਼ਾਂ ਦੀ ਡਿਟੇਲ ਵੀ ਜਿਹੜੀ ਆ ਉਹ ਪੂਰੀ ਇੱਥੋਂ ਮਿਲ ਜਾਏਗੀ। ਇਹ ਸਿੱਕੇ ਨੇ ਅਤੇ ਜਿਹੜੇ ਵੱਖੋ ਵੱਖ ਰਾਜਿਆਂ ਦੇ ਵੱਲੋਂ ਜਾਰੀ ਕੀਤੇ ਗਏ। ਅਤੇ ਇਸ ਤੋਂ ਇਲਾਵਾ ਪੰਘੂੜਾ ਗੈਲਰੀ ਵੀ ਇੱਥੇ ਬਣੀ ਹੋਈ ਹੈ ਮਿਊਜ਼ੀਅਮ ਦੇ ਵਿੱਚ। ਅਤੇ ਇਸ Jodhpur ਦੇ ਕਿਲ੍ਹੇ ਦੇ ਵਿੱਚ ਵਿਰਾਸਤ ਨੂੰ ਬੜਾ ਸੰਭਾਲ ਕੇ ਰੱਖਿਆ ਹੋਇਆ। ਇਹ ਕਰਨੀ ਮਾਤਾ ਹੈ। ਇਹ ਵੀ ਕਿਹਾ ਜਾਂਦਾ ਕਿ ਇਸ ਕਿਲ੍ਹੇ ਦੀ ਨੀਂਹ ਜਿਹੜੀ ਹੈ ਉਹ ਕਰਨੀ ਮਾਤਾ ਦੀ ਸਰਪ੍ਰਸਤੀ ਹੇਠ ਰੱਖੀ ਗਈ। ਅਤੇ ਜਦੋਂ Mehrangarh ਜਿਹੜਾ ਉਹ ਬਣਿਆ, ਉਸ ਤੋਂ ਬਾਅਦ Jodhpur ਸ਼ਹਿਰ ਵਸਾਇਆ ਗਿਆ ਅਤੇ ਮੰਡੇਰ ਰਿਆਸਤ ਜਾਂ ਰਾਜਧਾਨੀ ਬਦਲ ਕੇ Jodhpur ਨੂੰ ਰਾਜਧਾਨੀ ਬਣਾਇਆ ਗਿਆ ਸੀ ਰਾਓ ਜੋਧ ਦੇ ਵੱਲੋਂ। ਇਹ ਬੰਦੂਕਾਂ ਨੇ। ਬੰਦੂਕਾਂ ਤੋਂ ਇਲਾਵਾ ਕਿਲ੍ਹੇ ਦੇ ਵਿੱਚ ਤੁਹਾਨੂੰ ਪੇਂਟਿੰਗਸ ਬਹੁਤ ਮਿਲਣਗੀਆਂ, ਰਾਜਪੂਤਾਨਾ ਕਾਲ ਦੀਆਂ ਪੇਂਟਿੰਗ, ਜ਼ਿਆਦਾਤਰ ਕ੍ਰਿਸ਼ਨ ਭਗਵਾਨ ਨਾਲ ਸੰਬੰਧਿਤ ਪੇਂਟਿੰਗ ਜਿਹੜੀਆਂ ਨੇ ਉਹ ਦੇਖਣ ਨੂੰ ਮਿਲਣਗੀਆਂ। ਇਹ ਸ਼ਾਹੀ ਸ਼ਾਨ ਹੈ ਅੰਦਰੋਂ ਮਹਿਲਾਂ ਦੀ, ਜੋ ਕਿਲ੍ਹੇ ਦੇ ਵਿੱਚ ਮਹਿਲ ਬਣੇ ਹੋਏ ਨੇ। ਤਾਂ ਇਹ ਰਾਜਪੂਤਾਨਾ ਕਾਲ ਦੀ ਸ਼ਾਹੀ ਸ਼ਾਨ ਤੁਸੀਂ ਦੇਖੋ ਅੰਦਰੋਂ ਕੰਧਾਂ ਜੇ ਇਹ ਦੇਖੋ ਸੋਨੇ ਦੀ ਨੱਕਾਸ਼ੀ ਕੀਤੀ ਹੋਈ ਹੈ, ਸੋਨੇ ਦਾ ਪੱਤਰਾ ਲੱਗ ਕੇ। ਇਹ ਜਿਹੜਾ ਅਸਲ ਦੇ ਵਿੱਚ ਜਿਹੜਾ ਫੂਲ ਮਹਿਲ ਹੈ ਅਤੇ ਫੂਲ ਮਹਿਲ ਦੇ ਵਿੱਚ ਇਹ ਸ਼ਾਨਦਾਰ ਨਕਾਸ਼ੀ, ਛੱਤ ਦੇਖੋ ਇਸਦੀ, ਸੋਨੇ ਦੀ ਇੰਨੀ ਕੁ ਸੁੰਦਰ ਨਕਾਸ਼ੀ ਛੱਤ ਦੇ ਉੱਪਰ ਸੋਨੇ ਦੇ ਪੱਤਰੇ ਉੱਪਰ ਕੀਤੀ ਹੋਈ ਹੈ ਕਿ ਬੰਦਾ ਦੇਖਦਾ ਦੇਖਦੇ ਹੀ ਰਹਿ ਜਾਂਦਾ ਹੈ। ਇਹ ਦੇਖੋ, ਸਾਹਮਣੇ ਦੀਆਂ ਕੰਧਾਂ ਦੇ ਉੱਪਰ ਇਸ ਤਰ੍ਹਾਂ ਲੱਗਦਾ ਪਿਛਲੇ ਪਾਸੇ ਜਿਵੇਂ ਲਾਈਟਾਂ ਜਗਦੀਆਂ ਹੋਣ, ਪਰ ਇਹ ਲਾਈਟਾਂ ਨਹੀਂ, ਸ਼ੀਸ਼ੇ, ਰੰਗਦਾਰ ਸ਼ੀਸ਼ੇ ਲੱਗੇ ਹੋਏ ਨੇ।
ਇਹ ਫੂਲ ਮਹਿਲ, ਇਹ ਇੰਨਾ ਕੁ ਸੁੰਦਰ ਹੈ, ਇੰਨਾ ਕੁ ਸੁੰਦਰ ਹੈ ਕਿ ਤੁਸੀਂ ਦੇਖ ਕੇ ਰਹਿ ਜਾਂਦੇ ਕਿ
ਜਦੋਂ ਰੌਸ਼ਨੀ ਪੈਂਦੀ ਹੈ ਅੰਦਰ ਤਾਂ ਇਸ ਤਰ੍ਹਾਂ ਲੱਗਦਾ ਕਿ ਲਾਈਟਾਂ ਚੱਲ ਰਹੀਆਂ ਨੇ, ਕਿਉਂਕਿ ਰੌਸ਼ਨੀ ਉਸ ਵੇਲੇ ਲਾਈਟਾਂ, ਬਿਜਲੀ ਨਹੀਂ ਸੀ।
ਆਹ ਦੇਖੋ, ਇਸ ਦੀ ਛੱਤ ਦੀ ਮੀਨਾਕਾਰੀ ਦੇਖੋ। ਇਹ ਡੋਰੀਆਂ ਦੇਖਦੇ ਹੋ ਛੱਤ ਦੇ ਚਾਰੇ ਪਾਸੇ।
ਅਤੇ ਇਹ ਦੇਖੋ, ਛੱਤ ਦੀ ਇੰਨੀ ਬਰੀਕੀ ਨਾਲ ਸੋਨੇ ਦੇ ਪੱਤਰੇ ਦੇ ਨਕਾਸ਼ੀ ਕੀਤੀ ਹੋਈ ਹੈ ਕਿ ਇਸ ਖੂਬਸੂਰਤ ਨਕਾਸ਼ੀ ਨੂੰ ਨਜ਼ਰ ਨਾ ਲੱਗ ਜੇ, ਇਸ ਲਈ ਇਸ ਦੇ ਚਾਰੇ ਪਾਸੇ ਕਾਲੀਆਂ ਡੋਰੀਆਂ ਲਟਕਾਈਆਂ ਹੁੰਦੀਆਂ ਸੀ।
ਇਹਨਾਂ ਦਾ ਮਤਲਬ ਇਹ ਸੀ ਕਿ ਇਸ ਕਿਸੇ ਦੀ ਨਜ਼ਰ ਨਾ ਲੱਗੇ। ਇੰਨਾ ਸੋਹਣਾ ਪੱਥਰ ਜਿਹੜਾ ਬਣਿਆ ਹੋਇਆ ਹਰ ਤੱਕ ਹਰ ਚੀਜ਼ ਤੇ ਇੰਨੀ
ਅਤੇ ਇਹ ਦੇਖੋ, ਪਿੱਲਰਾਂ ਦੇ ਉੱਪਰ ਨਕਾਸ਼ੀ ਕੀਤੀ ਗਈ, ਇਹ ਛੱਤ ਦੀ ਨਕਾਸ਼ੀ ਹੈ।
ਸੋਨੇ ਚਾਂਦੀ ਦੀ ਨੱਕਾਸ਼ੀ ਤਰਾਸ਼ੀ ਜਿਹੜੀ ਹੈ ਉਹ ਕੀਤੀ ਹੋਈ ਹੈ।
ਅਤੇ ਹੇਠਾਂ ਦੇਖੋ, ਸ਼ਾਹੀ ਸ਼ਾਨ ਦੇਖੋ, ਇੰਨੀ ਮਤਲਬ ਹਰ ਪਾਸੇ ਇਹ ਸ਼ੀਸ਼ੇ ਜਿਹੜਾ ਦੀ ਮੈਂ ਗੱਲ ਕਰ ਰਿਹਾ ਸੀ ਕਿ ਕਲਰਫੁੱਲ ਸ਼ੀਸ਼ੇ ਇਸ ਤਰ੍ਹਾਂ ਦੀ ਆਵਾ ਬਖੇਰਦੇ ਨੇ ਜਿਵੇਂ ਇਹਨਾਂ ਦੇ ਵਿੱਚ ਕੋਈ ਰੌਸ਼ਨੀ ਦਾ ਸਰੋਤ ਲੱਗਿਆ ਹੋਵੇ, ਪਰ ਬਾਹਰੋਂ ਰੌਸ਼ਨੀ ਲੈ ਕੇ ਇਸ ਤਰ੍ਹਾਂ ਦੀ ਆਵਾ ਬਖੇਰਦੇ ਨੇ।
ਔਰ ਸਾਹਮਣੇ ਦੇਖੋ ਉੱਪਰ ਕਿ ਤਾਕੀਆਂ ਦੇ ਵਿੱਚ ਇਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਲਾਲ, ਪੀਲੇ, ਨੀਲੇ ਬੱਲਬ ਜਗਦੇ ਹੋਣ, ਇਸ ਤਰ੍ਹਾਂ ਸ਼ੀਸ਼ੇ ਲੱਗੇ ਹੋਏ ਨੇ। ਜਦੋਂ ਬਾਹਰੋਂ ਕਰੀਏ ਤਾਂ ਇਸ ਤਰ੍ਹਾਂ ਦਾ ਨਜ਼ਾਰਾ ਅੰਦਰ ਦੇਖਣ ਨੂੰ ਮਿਲਦਾ। ਔਰ ਇਹ ਸਾਹਮਣੇ ਤੇ ਫਿਰ ਮੰਤਰੀ ਤੇ ਹੋਰ ਜਿਹੜੇ ਵੱਡੇ ਵੱਡੇ ਅਧਿਕਾਰੀ ਸੀ, ਉਹ ਬੈਠਦੇ ਸੀ।
ਅੰਦਰ ਦੇ ਦ੍ਰਿਸ਼ ਦੇਖੋ ਮਹਿਲ ਦੇ ਵਿੱਚ, ਇਹ ਜਿਹੜਾ ਫੂਲ ਮਹਿਲ ਹੈ, ਅੰਦਰ ਰਾਜੇ ਦਾ ਜਿਹੜਾ ਉਹ ਪਾਲਕੀ ਲੱਗੀ ਹੋਈ ਹੈ।
ਤੇ ਇਹ ਅੰਦਰ ਫੂਲ ਮਹਿਲ ਦਾ ਨਜ਼ਾਰਾ ਹੈ। ਤੁਸੀਂ ਦੇਖੋ, ਸਾਹਮਣੇ ਸ਼ਾਹੀ ਚਿੰਨ੍ਹ ਵੀ ਲੱਗਿਆ ਹੋਇਆ ਹੈ।
ਅਤੇ ਇਹ ਦੇਖੋ, ਇਹ ਪਿੱਲਰਸ ਵਗੈਰਾ ਕਿਸ ਤਰ੍ਹਾਂ ਕਿੰਨੇ ਖੂਬਸੂਰਤ ਬਣਾਏ ਗਏ ਨੇ।
ਔਰ ਇਸ ਤੋਂ ਇਲਾਵਾ ਇੱਧਰ ਰਾਜ ਦਰਬਾਰ ਦੇ ਵਿੱਚ ਜਿਹੜਾ ਸ਼ਾਹੀਆਂ ਦੀਆਂ ਤਸਵੀਰਾਂ ਹੁੰਦੀਆਂ ਸੀ,
ਸਾਹਮਣੇ ਰਾਜੇ ਦੀ ਪਾਲਕੀ ਦੇਖ ਰਹੇ ਹੋਵੋਗੇ ਤੁਸੀਂ। ਅਤੇ ਆਸ-ਪਾਸ ਜਿਹੜੀਆਂ ਸੀਟਾਂ ਲੱਗੀਆਂ ਨੇ, ਇਹ ਅਹਿਲਕਾਰ, ਇਹ ਖਾਸ ਕਰਕੇ ਦਰਬਾਰੀਆਂ ਦੀਆਂ ਨੇ, ਜਿਹੜੇ ਰਾਜੇ ਨਾਲ ਅੱਗੇ ਬੈਠਦੇ ਹੁੰਦੇ ਸੀ।
ਨਾਚ ਗਾਣਾ ਸਾਰਾ ਕੁਝ ਇਹ ਫੂਲ ਮਹਿਲ ਦੇ ਵਿੱਚ
ਨਾਚ ਗਾਣਾ ਵੀ ਇੱਥੇ ਹੀ ਹੁੰਦਾ ਸੀ। ਇਸ ਤੋਂ ਇਲਾਵਾ ਅਹਿਮ ਮੀਟਿੰਗਾਂ ਵੀ ਇੱਥੇ ਹੁੰਦੀਆਂ ਸੀ ਅਤੇ ਸ਼ਾਹੀ ਪਰਿਵਾਰ ਵੱਲੋਂ ਜਦੋਂ ਕੋਈ ਖਾਸ ਸਮਾਗਮ ਹੁੰਦਾ ਸੀ ਤਾਂ ਇਸ ਵੇਲੇ ਇਸ ਮਹਿਲ ਦੇ ਵਿੱਚ, ਫੂਲ ਮਹਿਲ ਦੇ ਵਿੱਚ ਕੀਤਾ ਜਾਂਦਾ ਸੀ।
ਇੰਨਾ ਸੁੰਦਰ ਸ਼ੀਸ਼ੇ ਇਹ ਰਾਜੇ ਦੀ ਨੱਕਾਸ਼ੀ ਹੈ ਔਰ ਰਾਜਿਆਂ ਦੀਆਂ ਤਸਵੀਰਾਂ ਵੀ ਹੈਗੀਆਂ ਨੇ,
ਅਤੇ ਇਸ ਮਹਿਲ ਦੀ ਆਭਾ ਜਿਹੜੀ, ਜਦੋਂ ਇਸ ਨੂੰ ਦੇਖ ਕੇ ਤੁਸੀਂ ਇਹ ਕਹੋਗੇ ਕਿ ਇਸ ਤੋਂ ਖੂਬਸੂਰਤ ਮਹਿਲ ਅਸੀਂ ਕਦੀ ਦੇਖਿਆ ਹੀ ਨਹੀਂ, ਕਿਉਂਕਿ ਸਾਰੇ ਪਾਸੇ ਸੋਨਾ ਲੱਗਿਆ ਹੋਇਆ ਹੈ, ਸੋਨੇ ਦੀ ਨਕਾਸ਼ੀ ਕੀਤੀ ਹੋਈ ਹੈ ਛੱਤ ਤੋਂ ਲੈ ਕੇ ਦੀਵਾਰਾਂ ਤੱਕ, ਔਰ ਅੰਦਰੋਂ ਹਰ ਚੀਜ਼ ਨੂੰ ਇੰਨੀ ਖੂਬਸੂਰਤੀ ਨਾਲ ਸ਼ਿੰਗਾਰਿਆ ਹੋਇਆ ਕਿ ਸਦੀਆਂ ਤੋਂ ਇਹ ਖੂਬਸੂਰਤੀ ਅੱਜ ਵੀ ਉਹੀ ਆਭਾ ਬਖੇਰ ਰਹੀ ਹੈ।
ਪੇਂਟਿੰਗਸ ਦੇਖ ਸਕਦੇ ਹੋ। ਇਹ ਤੁਹਾਨੂੰ Rajasthan ਦੇ ਕਿਲ੍ਹਿਆਂ ਦੇ ਵਿੱਚ ਇਹ ਚੀਜ਼ਾਂ ਦੇਖਣ ਨੂੰ ਮਿਲ ਸਕਦੇ ਨੇ। ਕਿਤੇ ਹੋਰ ਨਹੀਂ ਮਿਲ ਸਕਦੀਆਂ। ਹਾਲਾਂਕਿ ਭਾਰਤ ਦੇ ਵਿੱਚ ਕਿਲ੍ਹੇ ਜਿਹੜੇ ਨੇ ਸੁੰਦਰ ਨੇ, ਫੂਲ ਮਹਿਲ ਜਿਹੜਾ ਹੈ Mehrangarh ਦਾ ਇੱਕ ਖੂਬਸੂਰਤੀ ਭਰਿਆ
ਇਸ ਤਰ੍ਹਾਂ ਲੱਗਦਾ ਕਿ ਇਹ ਮਹਿਲ ਹੁਣ ਕਿਸੇ ਵੱਲੋਂ ਬਣਵਾਇਆ ਗਿਆ। ਇਹ ਇੱਕ ਹੋਰ ਮਹਿਲ ਹੈ, ਇਹ ਹੈਗਾ ਜਿਹੜਾ ਤਖਤ ਵਿਲਾਸ।
ਇੰਨਾ ਸ਼ਾਨਦਾਰ।
ਇਹ ਮਹਾਰਾਜਾ ਤਖਤ ਸਿੰਘ ਨੇ ਇਹਦਾ ਨਿਰਮਾਣ ਕਰਾਇਆ ਸੀ। Mehrangarh ਕਿਲ੍ਹੇ ਦੇ ਅੰਦਰ ਰਹਿਣ ਵਾਲਾ ਇਹ Jodhpur ਦਾ ਆਖਰੀ ਸ਼ਾਸਕ ਸੀਗਾ ਤਖਤ ਸਿੰਘ। ਅਤੇ ਇਸ ਮਹਿਲ ਦੀਆਂ ਕੰਧਾਂ ਅਤੇ ਛੱਤ ਨੂੰ ਵੀ ਸ਼ਾਨਦਾਰ ਚਿੱਤਰਾਂ ਦੇ ਨਾਲ ਸਜਾਇਆ ਹੋਇਆ। ਅੰਦਰ ਦੇਖੋ ਕਿਸ ਤਰ੍ਹਾਂ ਸਾਹਮਣੇ ਬੈੱਡ ਲੱਗਿਆ, ਆਲੇ ਦੁਆਲੇ ਸੋਫੇ ਟਾਈਪ ਕੁਰਸੀਆਂ ਲੱਗੀਆਂ ਨੇ ਅਤੇ ਸਾਰ ਪਾਸਾ ਜਿਹੜਾ ਅੱਗੇ ਰਾਜੇ ਖੇਡਦੇ ਹੁੰਦੇ ਸ਼ਤਰੰਜ ਵਗੈਰਾ, ਉਹ ਸਾਰੀਆਂ ਚੀਜ਼ਾਂ ਉਸੇ ਤਰ੍ਹਾਂ ਵਿਛੀਆਂ ਹੋਈਆਂ ਨੇ ਅਤੇ ਹਰ ਪਾਸੇ ਖੂਬਸੂਰਤ ਨਜ਼ਾਰਾ।
ਹੇਠਾਂ ਤੋਂ ਲੈ ਕੇ ਛੱਤ ਤੱਕ ਤੁਸੀਂ ਜਿੱਧਰ ਵੀ ਦੇਖੋਗੇ, ਕਿਆ ਬਾਤ ਹੈ, ਬੰਦਾ ਮਨ ਮੋਹਿਤ ਹੋ ਜਾਂਦਾ ਹੈ, ਬਿਲਕੁਲ ਮੋਹਿਤ ਹੋ ਜਾਂਦਾ ਇਹਨਾਂ ਚੀਜ਼ਾਂ ਨੂੰ ਦੇਖ ਕੇ, ਬਸ ਗੁਆਚ ਹੀ ਜਾਂਦਾ ਬੰਦਾ। ਇੱਕ ਇਹ ਚੀਜ਼ ਹੈ ਕਿ ਇਸ ਕਿਲ੍ਹੇ ਦੇ ਵਿੱਚ ਤੁਸੀਂ ਜਦੋਂ ਵੀ ਕਿਸੇ ਵੀ ਸਟਾਫ ਨੂੰ ਦੇਖੋਗੇ ਤਾਂ ਰਾਜਸਥਾਨੀ ਪਾਰੰਪਰਿਕ ਵੇਸ਼ਭੂਸ਼ਾ ਦੇ ਵਿੱਚ, ਡਰੈਸ ਦੇ ਵਿੱਚ ਦੇਖੋਗੇ। ਸਿਰਫ ਸਿਕਿਉਰਿਟੀ ਨੂੰ ਛੱਡ ਲਈਏ, ਬਾਕੀ ਸਾਰੇ ਜਿਹੜਾ ਸਟਾਫ ਹੈ ਉਹ ਇਸੇ ਤਰ੍ਹਾਂ ਰਾਜਸਥਾਨੀ ਪੱਗਾਂ ਬੰਨ੍ਹ ਕੇ, ਰਾਜਸਥਾਨੀ ਧੋਤੀ ਕੁੜਤੇ ਪਾ ਕੇ ਬੈਠੇ ਮਿਲਣਗੇ ਜਾਂ ਖੜ੍ਹੇ ਮਿਲਣਗੇ। ਅਤੇ ਇਹ ਕਿਲ੍ਹੇ ਦੇ ਉੱਪਰਲਾ ਪਾਸਾ ਆ ਗਏ ਹੁਣ ਆਪਾਂ। ਉੱਪਰਲੇ ਪਾਸੇ ਦੇਖੋ ਕਿੰਨੀਆਂ ਕਿੰਨੀਆਂ ਉੱਚੀਆਂ ਦੀਵਾਰਾਂ ਨੇ, 118 ਫੁੱਟ ਉੱਚੀ ਦੀਵਾਰ ਅਤੇ ਚੌੜੀਆਂ 69 69 ਫੁੱਟ ਚੌੜੀਆਂ ਦੀਵਾਰਾਂ। ਇਹ ਸਾਈਡਾਂ ਦੇ ਉੱਤੇ ਜਿਹੜੇ ਲਾਸਟ ਵਾਲੀ ਕੰਧ ਦੇ ਉੱਤੇ ਦਰਵਾਜ਼ੇ ਬਣੇ ਹੋਏ ਸੀ, ਉਹਨਾਂ ਦੇ ਉੱਪਰ ਵੀ ਇੱਕ ਤਰ੍ਹਾਂ ਦੀ ਮੀਨਾਕਾਰੀ ਕੀਤੀ ਹੋਈ ਹੈ। ਅਤੇ ਇਹ ਖੁੱਲ੍ਹਾ ਆਂਗਣ ਜਿਹੜਾ ਉੱਪਰ ਹੈਗਾ, ਆਮ ਕਰਕੇ ਜਿਹੜੇ ਸਮਾਗਮ, ਖਾਸ ਸਮਾਗਮ ਹੁੰਦੇ ਨੇ, ਉਹ ਇਸ ਪ੍ਰਾਂਗਣ ਦੇ ਵਿੱਚ ਹੁੰਦੇ ਨੇ, ਜਿਹੜਾ ਉੱਪਰ ਖੁੱਲ੍ਹਾ ਮੈਦਾਨ ਰੱਖਿਆ ਹੋਇਆ ਮਹਿਲਾਂ ਤੋਂ ਬਾਹਰ। ਅਤੇ ਕੁੱਲ ਮਿਲਾ ਕੇ ਜਿਹੜੇ ਟੂਰਿਸਟ ਨੇ ਜਦੋਂ ਹੇਠੋਂ ਸਾਰੇ ਮਹਿਲਾਂ ਵਗੈਰਾ ਦੀ ਸੈਰ ਕਰ ਲੈਂਦੇ ਨੇ, ਜਿਹਦੇ ਵਿੱਚ ਫੂਲ ਮਹਿਲ, ਤਖਤ ਵਿਲਾਸ, ਅਸਲਾ ਖਾਨਾ, ਪਾਲਕੀ ਗੈਲਰੀ, ਪੰਘੂੜਾ ਗੈਲਰੀ ਅਤੇ ਇਹ ਸਾਰੀਆਂ ਚੀਜ਼ਾਂ ਦੇਖ ਕੇ ਜਦੋਂ ਹੌਦਾ ਖਾਨਾ, ਸ਼ੀਸ਼ ਮਹਿਲ ਵਗੈਰਾ ਦੇਖ ਲੈਂਦੇ ਨੇ ਤਾਂ ਉਸ ਤੋਂ ਬਾਅਦ ਉੱਪਰ ਦਾ ਰੁਖ ਕਰਦੇ ਨੇ। ਉੱਪਰ ਫਿਰ ਜਿਹੜਾ ਇੱਕ ਖੁੱਲ੍ਹਾ ਜਿਹੜਾ ਆਪਾਂ ਕਹਿ ਲਈਏ ਵਿਹੜਾ, ਇਹ ਸਵਾਗਤ ਕਰਦਾ। ਇਹ ਦੇਖੋ, ਇਹ ਤੋਪਾਂ ਰੱਖੀਆਂ ਨੇ ਅਤੇ ਇੱਥੇ ਜਿਹੜਾ ਸ਼ਹਿਰ ਦਾ ਜਿਹੜਾ ਪੂਰਾ ਦ੍ਰਿਸ਼ ਹੈ ਉਹ ਪੂਰਾ ਵਿਊ ਦਿਖਦਾ ਆਪਾਂ ਨੂੰ, ਜਿਹੜਾ ਕਹਿ ਲਈਏ ਸਕਾਈ ਵਿਊ। ਅਤੇ ਅਸਮਾਨ ਵਾਲੇ ਪਾਸਿਓਂ ਸ਼ਹਿਰ ਕਿਉਂਕਿ ਬਹੁਤ ਨੀਵਾਂ ਹੈ, 122 ਮੀਟਰ ਤਾਂ ਇਸ ਦੇ ਬੇਸ ਦੀ ਉਚਾਈ ਹੈ ਅਤੇ ਉਸ ਤੋਂ ਅੱਗੇ ਅਸੀਂ ਕਿਲ੍ਹੇ ਦੇ ਜਦੋਂ ਸਭ ਤੋਂ ਉੱਪਰ ਖੜ੍ਹੇ ਹਾਂ ਤਾਂ ਕਹਿ ਲਓ ਕਿ ਕਰੀਬ 300 ਮੀਟਰ ਉਚਾਈ ਦੇ ਉੱਪਰੋਂ ਸ਼ਹਿਰ ਦੇਖਣ ਦਾ ਮੌਕਾ ਇੱਥੋਂ ਮਿਲਦਾ। ਇਹ ਕੰਧਾਂ ਦੇ ਉੱਪਰ ਜਿਹੜੀਆਂ ਨੇ ਤੋਪਾਂ, ਉਸ ਵੇਲੇ ਦੀਆਂ ਤੋਪਾਂ ਜਿਹੜੀਆਂ ਉਸ ਵੇਲੇ ਇਸ ਤਰ੍ਹਾਂ ਕਿਲ੍ਹੇ ਦੇ ਉੱਪਰੋਂ ਵਰਤੀਆਂ ਜਾਂਦੀਆਂ ਸੀ, ਉਹਨਾਂ ਪੁਜ਼ੀਸ਼ਨਾਂ ਦੇ ਉੱਤੇ ਰੱਖੀਆਂ ਗਈਆਂ ਨੇ ਅਤੇ ਇਹ ਤੋਪਾਂ ਨੂੰ ਉਸੇ ਪੁਜ਼ੀਸ਼ਨ ਦੇ ਉੱਪਰ ਰੱਖਿਆ ਗਿਆ ਅਤੇ ਦੂਜੇ ਪਾਸੇ ਸ਼ਹਿਰ ਜਿਹੜਾ ਦਿਖ ਰਿਹਾ, ਸ਼ਹਿਰ ਵਾਲੇ ਪਾਸੇ ਇਹਨਾਂ ਤੋਪਾਂ ਦਾ ਮੂੰਹ ਕੀਤਾ ਗਿਆ। ਅਤੇ ਸ਼ਹਿਰ ਨੂੰ ਸਨ ਸਿਟੀ ਵੀ ਕਿਹਾ ਜਾਂਦਾ, ਬਲੂ ਸਿਟੀ ਵੀ ਕਿਹਾ ਜਾਂਦਾ। ਬਲੂ ਸਿਟੀ ਇਸ ਕਰਕੇ Jodhpur ਨੂੰ ਕਿਹਾ ਜਾਂਦਾ ਕਿਉਂਕਿ ਤੁਸੀਂ ਉੱਪਰੋਂ ਦੇਖੋਗੇ ਕਿਲ੍ਹੇ ਵਾਲੇ ਪਾਸਿਓਂ ਤਾਂ ਜ਼ਿਆਦਾਤਰ ਨੀਲੀਆਂ ਛੱਤਾਂ ਹੀ ਦਿਖਣਗੀਆਂ, ਨੀਲੀ ਪੇਂਟ ਜਿਹੜੇ ਨੇ ਉਹ ਦਿਖਣਗੇ। ਇਹ ਦੇਖੋ ਕੀਤੇ ਹੋਏ ਅਤੇ ਇਹ ਦੇਖੋ ਇਹ ਤੋਪ ਜਿਹੜਾ ਉੱਪਰੋਂ ਉੱਪਰੋਂ ਤੋਪਾਂ ਬੀੜੀਆਂ ਹੋਈਆਂ ਨੇ ਅਤੇ ਸ਼ਹਿਰ ਵਾਲੇ ਪਾਸੇ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਉਸ ਵੇਲੇ ਦੇ ਹਾਲਾਤ ਨੂੰ ਪੂਰਾ ਚਿੱਤਰਿਆ ਗਿਆ ਹੋਵੇ, ਕਿਉਂਕਿ ਤੋਪਾਂ ਨੂੰ ਉਸੇ ਤਰ੍ਹਾਂ ਬੀੜ ਕੇ ਰੱਖਿਆ ਗਿਆ ਕਿਲ੍ਹੇ ਦੀਆਂ ਉੱਪਰਲੀਆਂ ਮਹਿਰਾਬਾਂ ਦੇ ਉੱਤੇ, ਉੱਪਰਲੇ ਬਨੇਰਿਆਂ ਦੇ ਉੱਪਰ। ਅਤੇ ਇਹ ਤੋਪਾਂ ਇੱਕ ਜਾਂ ਦੋ ਤਿੰਨ ਨਹੀਂ, ਬਲਕਿ ਅਣਗਿਣਤ ਤੋਪਾਂ ਨੇ ਪੂਰੀ ਕੰਧ ਦੇ ਉੱਪਰ ਉਸੇ ਤਰ੍ਹਾਂ ਉਹਨਾਂ ਨੂੰ ਸਜਾ ਕੇ ਰੱਖਿਆ। ਸਿਰਫ ਇੱਧਰਲੇ ਪਾਸੇ ਨਹੀਂ, ਕਿਲ੍ਹੇ ਦੇ ਚਾਰੇ ਪਾਸੇ ਤੋਪਾਂ ਨੂੰ ਉਸੇ ਤਰ੍ਹਾਂ ਸਜਾ ਕੇ ਰੱਖਿਆ, ਕਿਉਂਕਿ ਇੱਕ ਕਿਲ੍ਹੇ ਦੀ ਸਭ ਤੋਂ ਵੱਡੀ ਜਿਹੜੀ ਸੇਫਟੀ ਹੁੰਦੀ ਸੀ, ਉਹ ਉੱਪਰਲਿਆਂ ਕਿਨਾਰਿਆਂ ਦੇ ਉੱਪਰੋਂ ਵਾਰ ਕਰਨ ਲਈ ਜਿਹੜਾ ਉਸ ਥਾਂ ਨੂੰ ਵਰਤਿਆ ਜਾਂਦਾ ਸੀ ਦੁਸ਼ਮਣ 'ਤੇ, ਦੁਸ਼ਮਣ ਨਾਲ ਟਾਕਰਾ ਲੈਣ ਦੇ ਲਈ। ਤਾਂ ਇਹ ਤਾਂ ਕਿਲ੍ਹਾ ਬਹੁਤ ਉੱਚਾ ਸੀ, ਤਾਂ ਇਸ ਦੇ ਉਚਾਈ ਨੂੰ ਵੇਖਦਿਆਂ ਤੋਪਾਂ ਵੀ ਜਿਹੜੀਆਂ ਸੀ ਉਹ ਭਾਰੀ ਭਰਕਮ ਜਿਹੜੀਆਂ ਤੋਪਾਂ ਇਸ ਕਿਲ੍ਹੇ ਦੇ ਉੱਪਰ ਤਾਇਨਾਤ ਕੀਤੀਆਂ ਹੋਈਆਂ ਸੀ। ਤਾਂ ਉਸ ਵੇਲੇ ਤੁਸੀਂ ਦੇਖੋ ਸੋਚ ਕੇ ਕਿ ਇੱਥੇ ਕਿੰਨਾ ਸਟਾਫ ਜਿਹੜਾ ਸੀ ਉਹ ਤੋਪਾਂ ਚਲਾਉਣ ਵੇਲੇ ਐਕਟਿਵ ਹੁੰਦਾ ਹੋਏਗਾ ਆਰਮੀ ਦਾ ਉਸ ਵੇਲੇ ਦੇ ਉਹਨਾਂ ਦੀ ਰਾਜਪੂਤਾਂ ਦੀਆਂ ਫੌਜਾਂ ਦਾ। ਅਤੇ ਇੱਧਰ ਉਹ ਸਾਹਮਣੇ ਜੋ ਦਿਖ ਰਿਹਾ ਉਹ ਹੈ ਚਾਮੁੰਡਾ ਮੰਦਰ, ਚਾਮੁੰਡਾ ਮਾਈ ਦਾ ਮੰਦਰ ਹੈ। ਅਤੇ ਚਾਮੁੰਡਾ ਮਾਤਾ ਦੀ ਪੂਜਾ ਰਾਜਪੂਤ ਖਾਸ ਤੌਰ 'ਤੇ ਕਰਦੇ ਸੀ, ਕਿਉਂਕਿ ਸ਼ਕਤੀ ਦੀ ਦਾਤੀ ਹੈ। ਤਾਂ ਰਾਜਪੂਤਾਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਜਜ਼ਬਾ ਜਨਮ ਤੋਂ ਲੈ ਕੇ ਹੁੰਦਾ ਸੀ ਲੜਨ ਮਰਨ ਦਾ ਦੁਸ਼ਮਣ ਦੇ ਨਾਲ, ਤਾਂ ਚਾਮੁੰਡਾ ਮਾਤਾ ਨੂੰ ਸ਼ਕਤੀ ਦਾ ਰੂਪ ਮੰਨਿਆ ਜਾਂਦਾ। ਤਾਂ ਇਹ ਜਿਹੜੀ ਹੈ ਇੱਧਰਲੇ ਪਾਸੇ ਝੀਲ ਬਣੀ ਹੋਈ ਸੀ ਅਤੇ ਇਸ ਵੇਲੇ ਸੁੱਕਿਆ ਹੋਇਆ ਸੀ ਪਾਣੀ। ਇਹ ਦੇਖੋ ਅੰਦਰ ਭਗਵਾਨ ਸ਼ਿਵ ਦੀ ਮੂਰਤੀ ਜਿਹੜੀ ਹੈ ਉਹ ਸਥਾਪਿਤ ਕੀਤੀ ਹੋਈ ਹੈ। ਪਰ ਬਰਸਾਤਾਂ ਦੇ ਵਿੱਚ ਕਿਹਾ ਜਾਂਦਾ ਕਿ ਇਹ ਜਿਹੜਾ ਤਲਾਬ ਹੈ, ਇਹ ਜਿਹੜਾ ਸਰੋਵਰ ਹੈ, ਭਰ ਜਾਂਦਾ ਹੈ ਪਾਣੀ ਦੇ ਨਾਲ, ਤਾਂ ਉਹ ਹੋਰ ਵੀ ਖੂਬਸੂਰਤ ਲੱਗਦਾ ਮੰਦਰ ਵਾਲਾ ਪਾਸਾ। ਕਿਲ੍ਹੇ ਦੀ ਇੱਕ ਪਾਸੇ, ਇਹ ਇੱਕ ਤਰ੍ਹਾਂ ਨਾਲ ਬੈਕ ਸਾਈਡ 'ਤੇ ਇਹ ਮੰਦਰ ਵਾਲਾ ਪਾਸਾ ਹੈ ਅਤੇ ਰਾਜੇ ਅਤੇ ਸ਼ਾਹੀ ਪਰਿਵਾਰ ਜਿਹੜਾ ਸੀ ਉਹ ਮੰਦਰ ਦੇ ਵਿੱਚ ਇੱਧਰਲੇ ਪਾਸੇ ਹੀ ਦਰਸ਼ਨ ਕਰਨ ਜਾਂਦਾ ਸੀ। ਅਤੇ ਇਹ ਗੇਟ ਜਿਹੜਾ ਉਹ ਮੰਦਰ ਵਾਲੇ ਪਾਸੇ ਜਾਂਦਾ ਹੈ ਅਤੇ ਅੱਗੇ ਜਾ ਕੇ ਇਹ ਰਸਤਾ ਮੰਦਰ 'ਚ ਖੁੱਲ੍ਹਦਾ ਹੈ। ਅਤੇ ਇਹ ਟੂਰਿਸਟ ਨੇ ਜੋ ਇੱਥੇ ਦੇਖਣ ਆਏ ਨੇ। ਤਾਂ ਇਹ ਸੀ Mehrangarh ਦਾ ਕਿਲ੍ਹਾ, ਜੋ ਭਾਰਤ ਦੇ ਪ੍ਰਮੁੱਖ ਕਿਲ੍ਹਿਆਂ ਦੇ ਵਿੱਚ ਸ਼ੁਮਾਰ ਹੈ।
ਤਾਂ ਦੋਸਤੋ, ਇਹ ਸੀ Jodhpur ਦਾ Mehrangarh ਯਾਨੀ Mehrangarh ਦਾ ਕਿਲ੍ਹਾ।
ਅਗਲੇ ਐਪੀਸੋਡ ਦੇ ਵਿੱਚ ਆਪਾਂ ਕਿਸੇ ਹੋਰ ਥਾਂ ਤੁਹਾਨੂੰ ਲੈ ਕੇ ਚੱਲਾਂਗੇ ਸੈਰ ਕਰਾਉਣ ਲਈ।
ਤੁਹਾਨੂੰ ਦਿਖਾਇਆ ਤੇ ਅਗਲੇ ਬਲੌਗ ਦੇ ਵਿੱਚ ਕਿਸੇ ਨਵੀਂ ਥਾਂ
ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ। Journey with Dharam.